ਦਾ ਸਵਾਗਤ ਹੈ ਜੀ। ਲੈ ਟਾਈਮ ਹੈਗਾ ਸਵੇਰ ਦਾ, ਰਵਨੀਤ ਜਾ ਰਹੀ ਹੈ ਸਕੂਲੇ, ਜਲਦੀ ਜਲਦੀ ਤਿਆਰ ਹੋ ਕੇ ਜਾ ਰਹੀ ਹੈ ਜੀ। ਬੱਸ ਦਾ ਬਿਲਕੁਲ ਟਾਈਮ ਹੋਇਆ ਪਿਆ ਤੇ ਇਹ ਬਹੁਤ ਜਲਦੀ ਨਾਲ ਜਾ ਰਹੀ ਹੈ। ਅੱਜ ਇਹਦਾ ਹੈਗਾ ਲੋਅਰ ਟੀ-ਸ਼ਰਟ ਦਾ ਦਿਨ ਸੀਗਾ। ਹੁਣ ਸ਼ਾਇਦ ਇਹਦੀ ਬੱਸ ਆਈ ਗਈ ਹੋਵੇ, ਭੱਜ ਕੇ ਜਾਵੇ। ਆਈ ਤਾਂ ਨਹੀਂ ਹਜੇ। ਉੱਥੇ ਸਟਾਪ ਤੇ ਜਾ ਕੇ ਇਹ ਚੜੂਗੀ। ਤੇ ਟਾਈਮ ਹੈਗਾ ਜੀ ਸਵੇਰ ਦਾ, ਸਵੇਰ ਦੇ 6:30 ਹੋਏ ਨੇ ਹਜੇ। ਤੇ ਆਪਣੇ ਫਾਰਮ 'ਚ ਸੀਗੀ ਚਕੋਰ, ਤੇ ਚਕੋਰ ਨੂੰ ਅੱਜ ਛੱਡਣਾ। ਕਹਿੰਦੇ ਇਹ ਚਕੋਰ ਬਹੁਤ ਵਧੀਆ ਪੰਛੀ ਹੁੰਦਾ ਵੀ ਇਹ ਬਹੁਤ ਮਤਲਬ ਡੌਗੀ ਨਾਲੋਂ ਵੀ ਜ਼ਿਆਦਾ ਬਿੜਕ ਦਿੰਦੀ ਆ।
ਆਜ਼ਾਦ ਕਰਨਾ। ਰਾਖੀ ਬਹੁਤ ਕਰਦੀ ਹੈ ਘਰ ਦੀ ਇਹ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਘਰ ਦੀ ਰਾਖੀ ਕਰਦੀ ਹੈ ਇਹ। ਇਹਨੇ ਘਰੇ ਹੀ ਰਹਿਣਾ। ਹੁਣ ਜਿਵੇਂ ਇੱਥੇ ਛੱਡ ਦੇਣੀ ਹੈ ਅਸੀਂ, ਇਹਨੇ ਰਾਤ ਨੂੰ ਕੋਠੇ ਤੇ ਬੈਠ ਜਿਆ ਕਰਨਾ, ਚੰਦ ਵੱਲ ਦੇਖਿਆ ਕਰੂਗੀ, ਚੰਨ ਤੇ ਚਕੋਰ। ਤੇ ਉਸ ਤੋਂ ਬਾਅਦ ਐ ਨਹੀਂ ਹੈਗਾ ਵੀ ਬੰਦਾ ਘਰੇ ਵੜ ਜੂ, ਜੁਰਤ ਕਰ ਲੂਗਾ। ਇਹਨੇ ਆ ਪੰਜੇ ਨੇ ਜਿਹੜੇ ਇਹਦੇ, ਦੇਖੋ, ਇਹਨਾਂ ਨਾਲ ਮਾਰ ਦੇਣਾ। ਇੰਨੀ ਮਾਲਕ ਦੀ ਇੰਨੀ ਵਫਾਦਾਰ ਹੈ ਇਹ। ਆਪਾਂ ਜਿਨ੍ਹਾਂ ਨੂੰ ਲੋੜ ਹੈ ਉਹ ਸਾਡੇ ਕੋਲੋਂ ਮਿਲ ਵੀ ਜਾਣਗੀਆਂ ਚਕੋਰਾਂ। ਤੇ ਆਹ ਦੇਖੋ, ਹੁਣ ਇਹਨਾਂ ਨੂੰ ਆਜ਼ਾਦ ਕਰਦੇ ਹਾਂ ਜੀ। ਲਓ, ਹਾਂ, ਇੱਥੇ ਛੱਡ ਦਾਂਗੇ, ਆਪੇ ਇਹਨੇ ਗਿੱਜ ਜਾਣਾ। ਚਲੋ ਜੀ ਚਕੋਰ ਸਾਹਿਬ, ਵਾਹਿਗੁਰੂ ਸਤਨਾਮ, ਪ੍ਰਮਾਤਮਾ ਤੰਦਰੁਸਤੀ ਬਖਸ਼ੇ, ਸਤਨਾਮ ਵਾਹਿਗੁਰੂ।
ਆ ਛੱਡਤੀ ਜੀ ਇੱਥੇ। ਹੁਣ ਦੇਖਾਂਗੇ ਇਹਨੂੰ ਦਿਨੇ ਇਹ ਕਿੱਥੇ ਜਾਊਗੀ ਤੇ ਵੀ ਇੱਥੇ ਹੀ ਰਹੂਗੀ ਜਾਂ ਚਲੀ ਜਾਊਗੀ, ਹਨਾ। ਕਹਿੰਦੇ ਇਹ ਉੱਪਰ ਰਹਿੰਦੀ ਹੈ ਵੀ ਰਾਤ ਨੂੰ ਬਹੁਤ ਜ਼ਿਆਦਾ ਰਾਖੀ ਕਰਦੀ ਆ ਤੇ ਸਾਰੀ ਰਾਤ ਚੰਨ ਵੱਲ ਦੇਖਦੀ ਰਹਿੰਦੀ ਆ।
ਨਿੰਬੂ ਥੱਲੇ ਚਲੀ ਇੱਥੇ ਗਿੱਜ ਜਾਣੀ ਹੈ ਹੁਣ ਇਹ।
ਹੁਣ ਇਹ ਇੱਥੇ ਆ, ਇਹਨੂੰ ਦੇਖਾਂਗੇ ਦਿਨੇ ਵੀ ਇਹ ਉੱਡ ਜੂਗੀ ਜਾਂ ਵੀ ਇੱਥੇ ਰਹੂ।
ਤੁਹਾਨੂੰ ਗਤੀਵਿਧੀਆਂ ਦਿਖਾਇਆ ਕਰਾਂਗੇ।
ਕਹਿੰਦੇ ਵੀ ਇਹ ਉੱਡਦੀ ਰਹਿੰਦੀ ਹੈ, ਵੀ ਇਹ ਰਾਤ ਨੂੰ ਆਪੇ ਆ ਜਾਂਦੀ ਹੈ, ਵੀ ਦੂਰ ਦੂਰ ਚਲੀ ਜਾਂਦੀ ਆ।
ਦੂਰ ਨੂੰ ਚਲੀ ਜਾਊ, ਰਾਤ ਨੂੰ ਇੱਥੇ ਆ ਜਾਇਆ ਕਰਨਾ ਇਹਨੇ।
ਬਾਕੀ ਲੱਗ ਜੂਗਾ ਪਤਾ ਹੁਣ ਕੀ ਕਰੂ ਇਹ। ਤੇ ਇੱਥੇ ਛੱਡਤੀ ਜੀ,
ਨਿੰਬੂ ਥੱਲੇ
ਹੁਣ ਫਿਰਦੀ ਆ ਜੀ।
ਬਾਕੀ
ਰਵਨੀਤ ਚਲੀ ਗਈ ਸਕੂਲ ਤੇ ਸੰਦੀਪ ਫਾਰਮ 'ਚ ਧਰਦੇ ਨੇ ਪਾਣੀ ਪੂਣੀ ਤੇ ਇਹਨਾਂ ਨੂੰ ਦਵਾਈਆਂ ਦਵੂਈਆਂ ਪਾਉਂਦੇ ਨੇ।
ਤੁਰ ਜਾਣਾ।
ਮੈਂ ਉਹਨੂੰ ਰੋਟੀ ਬਣਾ ਕੇ ਭੇਜਤਾ। ਹੁਣ ਮੈਂ ਰੋਟੀ ਆਪਦੀ ਬਣਾਊਂ, ਸਾਫ਼ ਸਫਾਈ ਕਰੂੰਗੀ, ਝਾੜੂ ਪੋਚਾ, ਝਾੜੂ ਝੂੜੂ ਲਾਊਂ ਵਿਹੜੇ 'ਚ, ਹਨਾ, ਤੇ ਅੰਦਰ ਝਾੜੂ ਪੋਚਾ ਕਰੂੰ। ਤੇ ਅੱਜ ਕੁਛ ਕੱਪੜੇ ਧੋਣ ਵਾਲੇ ਨੇ, ਕੱਪੜੇ ਧੋਊਂ। ਆਹ ਦਿਖਾਵਾਂ ਤੁਹਾਨੂੰ ਚਕੋਰ, ਇਹ ਫਿਰਦੀ ਆ ਜੀ ਇੱਥੇ, ਉਹ ਫਿਰਦੀ ਆ। ਦੇਖਾਂਗੇ ਇਹ ਦਿਨੇ ਕਿੱਥੇ ਜਾਊਗੀ, ਹਨਾ। ਇੱਥੇ ਫਿਰਦੀ ਆ ਹਜੇ ਤਾਂ। ਕਹਿੰਦੇ ਇਹ ਚਲੀ ਜਾਂਦੀ ਹੈ ਦਰੱਖਤਾਂ ਤੇ ਬਾਹਰ ਰਾਤ ਨੂੰ ਵੀ, ਰਾਤ ਨੂੰ ਆ ਜਾਂਦੀ ਹੈ ਘਰ ਦੇ ਨੇੜੇ। ਬਾਕੀ ਪਤਾ ਲੱਗ ਜੂ। ਆ ਇਹਨੂੰ ਰੱਖਤਾ ਪਾਣੀ। ਤੇ ਹੁਣ ਮੈਂ ਕਰ ਲਾਂ ਸਾਫ਼ ਸਫਾਈ ਦਾ ਕੰਮ, ਝਾੜੂ ਪੋਚਾ, ਤੇ ਮਿਲਦੇ ਹਾਂ ਜੀ ਫਿਰ, ਕਰਦੇ ਹਾਂ ਅੱਗੇ ਬਲੌਗ ਨੂੰ ਕੰਟੀਨਿਊ। ਅੱਜ ਬੱਦਲ ਜਿਹੇ ਹੋਏ ਪਏ ਨੇ। ਲਓ ਜੀ, ਚਕੋਰ ਦੀ ਤੁਹਾਨੂੰ ਅਪਡੇਟ ਦੇਈਏ। ਪਹਿਲਾਂ ਤਾਂ ਇਹਨੇ ਕੰਧਾਂ ਕੁੰਧਾਂ ਤੇ ਕਦੇ ਇਹ ਕੰਧ ਤੇ, ਕਦੇ ਉਹ ਕੰਧ ਤੇ ਐਂ ਗੇੜੇ ਲਾਏ। ਹੁਣ ਇਹਨੂੰ ਐਂ ਆ ਵੀ ਫਾਰਮ ਦਾ ਗੇਟ ਖੁੱਲ੍ਹਿਆ, ਮੈਂ ਫਾਰਮ 'ਚ ਹੀ ਵੜਾਂ, ਹਨਾ।
ਤੇ ਉਹ ਚੰਟ ਬਹੁਤ ਜ਼ਿਆਦਾ ਆ ਹਨਾ, ਬਹੁਤ ਜ਼ਿਆਦਾ ਚੰਟ ਆ ਜੀ ਚਕੋਰ। ਮੈਂ ਤਾਂ ਆਪ ਜ਼ਿੰਦਗੀ 'ਚ ਪਹਿਲੀ ਵਾਰ ਦੇਖੀ ਆ ਇਹ। ਤੇ ਹੁਣ ਇਹਨੂੰ ਐਂ ਆ ਵੀ ਗੇਟ ਖੁੱਲ੍ਹੇ, ਮੈਂ ਅੰਦਰ ਉਹਨਾਂ ਦੇ ਕੋਲੇ ਜਾਵਾਂ ਹਨਾ, ਦੂਸਰੇ ਮਤਲਬ ਜਿਹੜੀਆਂ ਨੇ ਉਹਨਾਂ ਦੇ ਕੋਲੇ ਜਾਵਾਂ। ਐਵੇਂ ਐਵੇਂ ਫਿਰਦੀ ਆ ਇਹ। ਪਹਿਲਾਂ ਤਾਂ ਇਹਨੇ ਕਦੇ ਤਾਂ ਇਹ ਉੱਥੇ ਜਾਵੇ, ਕਦੇ ਉਹ ਸਕੂਲ ਵਾਲੇ ਦਰਖਤਾਂ 'ਤੇ ਬੈਠ ਗਈ ਹਨਾ, ਤੇ ਕਦੇ ਇਹ ਉੱਧਰ ਉਹ ਵਾਲੀ ਕੰਧ 'ਤੇ ਜਾਵੇ, ਤੇ ਐਂ ਗੇੜੇ ਲਾਏ। ਹੁਣ ਇਹ ਇੱਥੇ ਫਿਰਦੀ ਆ। ਫਿਰ ਤੁਹਾਨੂੰ ਦਿਨੇ ਇਹਦੀ ਅਪਡੇਟ ਦੇਵਾਂਗੇ, ਕਿਵੇਂ ਕਰੂਗੀ, ਕਿੱਧਰ ਜਾਊਗੀ। ਬਹੁਤ ਚੰਟ ਪੰਛੀ ਆ, ਬਹੁਤ ਜ਼ਿਆਦਾ ਚੰਟ ਹੈ। ਤੇ ਜਿਵੇਂ ਗਾਣਿਆਂ 'ਚ ਆਉਂਦਾ ਹੁੰਦਾ ਚੰਨ ਤੇ ਚਕੋਰੇ, ਉਹ ਵਾਲੀ ਚਕੋਰ ਆ। ਮੈਂ ਵੀ ਫਸਟ ਟਾਈਮ ਦੇਖੀ ਆ। ਅੱਜ ਦੂਜੇ ਦਿਨ ਦਾ ਸਵੇਰਾ ਹੋ ਗਿਆ, ਤੁਹਾਨੂੰ ਚਕੋਰ ਦੀ ਅਪਡੇਟ ਦੇ ਦਈਏ। ਕੱਲ੍ਹ ਤਾਂ ਚਕੋਰ ਚਲੀ ਗਈ ਸੀਗੀ, ਪਤਾ ਨਹੀਂ ਇੱਧਰ ਉੱਧਰ ਕਿੱਧਰੇ ਚਲੀ ਗਈ। ਅੱਜ ਦੂਸਰੇ ਦਿਨ ਸਵੇਰੇ ਸਵੇਰੇ ਇਹ ਫੇਰ ਆ ਗਈ, ਇੱਥੇ ਬੈਠੀ ਆ। ਦੇਖੋ, ਇਹਨੇ ਸਾਰੇ ਗੇੜੇ ਦਿੱਤੇ ਫਾਰਮ ਕੋਲੇ, ਕੰਧਾਂ ਕੁੰਧਾਂ ਤੇ ਸਾਰੇ ਗੇੜੇ ਦਿੱਤੇ। ਤੇ ਕੱਲ੍ਹ ਤਾਂ ਮੈਨੂੰ ਐ ਹੋ ਗਿਆ ਸੀ, ਮੈਂ ਸੰਦੀਪ ਨੂੰ ਕਿਹਾ ਵੀ ਉਹ ਤਾਂ ਚਲੀ ਗਈ, ਤੁਸੀਂ ਛੱਡਤੀ, ਉਹਨੂੰ ਕੀ ਪਤਾ ਆਪਣੇ ਘਰ ਦਾ। ਕਹਿੰਦੇ ਨਹੀਂ, ਹੈ ਨਹੀਂ ਹੁੰਦਾ, ਉਹ ਆਊਗੀ। ਅੱਜ ਸਵੇਰੇ ਇਹ ਫੇਰ ਵਾਪਸ ਆ ਗਈ। ਪਹਿਲਾਂ ਤਾਂ ਇਹ ਉੱਥੇ ਦਰਖਤ ਤੇ ਬੈਠੀ ਰਹੀ, ਫਿਰ ਇਹ ਫਾਰਮ ਕੋਲੇ ਗਈ ਤੇ ਉਸ ਤੋਂ ਬਾਅਦ ਇਹ ਹੁਣ ਆਹ ਕੰਧ ਤੇ ਬੈਠੀ ਆ। ਦੇਖੋ ਜੀ, ਪੰਛੀ ਨੂੰ ਵੀ ਇੰਨਾ ਪਤਾ ਹੁੰਦਾ ਹਨਾ ਵੀ ਮੈਨੂੰ ਇੱਥੋਂ ਛੱਡਿਆ ਸੀ, ਆਹ ਘਰ ਮੇਰਾ। ਕੱਲ੍ਹ ਦਿਨੇ ਇਹ ਗਾਇਬ ਰਹੀ ਆ, ਪਤਾ ਨਹੀਂ ਕਿੱਥੇ ਚਲੀ ਗਈ। ਵੀ ਮੈਂ ਨੀਚੇ ਉਤਰ ਜਾ, ਨੀਚੇ ਉਤਰਨ ਦੀ ਕੋਸ਼ਿਸ਼ 'ਚ ਆ, ਇੱਧਰ ਉੱਧਰ ਦੇਖੀ ਜਾਂਦੀ ਆ। ਤੇ ਦੇਖੋ ਜੀ, ਪੰਛੀ ਨੂੰ ਮੈਂ ਤਾਂ ਹੈਰਾਨ ਆ ਵੀ ਇਹਨੂੰ ਇੰਨਾ ਪਤਾ ਹਨਾ। ਕੱਲ੍ਹ ਤਾਂ ਮੈਨੂੰ ਐ ਹੋ ਗਿਆ ਸੀਗਾ, ਮੈਂ ਕਿਹਾ ਚਲੀ ਗਈ ਇਹ, ਤੇ ਇਹਨੂੰ ਕੀ ਪਤਾ ਵੀ ਮੈਂ ਇੱਥੇ ਰਹਿਣਾ ਜਾਂ ਇਸ ਤਰ੍ਹਾਂ ਉਹਨਾਂ। ਸੰਦੀਪ ਕਹਿੰਦੇ ਨਹੀਂ, ਐਵੇਂ ਨਹੀਂ ਹੁੰਦਾ ਹੈਗਾ, ਤੇ ਇਹਨਾਂ ਨੂੰ ਪਤਾ ਹੁੰਦਾ। ਤੇ ਇਹ ਇੱਥੇ ਵਾਪਸ ਆਊਗੀ। ਹੁਣ ਇਹ ਆਹ ਦਰਖਤ ਤੇ ਬੈਠੀ ਰਹੀ ਆ ਪਹਿਲਾਂ ਰਾਤ, ਇਹ ਰਾਤ ਇੱਥੇ ਬੈਠੀ ਰਹੀ ਆ। ਜੇ ਕੁਛ ਵੀ ਆਉਂਦਾ ਨਾ, ਇਹ ਰੌਲਾ ਪਾਉਂਦੀ ਆ। ਤੇ ਦੇਖੋ ਜੀ, ਫਿਰ ਬਾਕੀ ਦਿਨੇ ਫਿਰ ਤੁਹਾਨੂੰ ਇਹਦੀ ਅਪਡੇਟ ਦੇਵਾਂਗੇ, ਕੀ ਕਰੂ, ਕਿੱਧਰ ਜਾਊ। ਅੱਜ ਬਹੁਤ ਸੋਹਣਾ ਮੌਸਮ ਹੋਇਆ ਪਿਆ, ਹਵਾ ਬਹੁਤ ਸੋਹਣੀ ਚੱਲੀ ਜਾਂਦੀ ਆ। ਸਵੇਰ ਦਾ ਟਾਈਮ ਆ, ਮੈਂ ਹਜੇ ਕੱਪੜੇ ਧੋਣੇ ਨੇ। ਕੱਪੜੇ ਧੋ ਕੇ ਆਪਾਂ ਕੱਪੜੇ ਧੋਈਏ ਤੇ ਉਧਰ ਮੇਰੀ ਧਰੀ ਹੋਈ ਆ ਭਿੰਡੀਆਂ ਦੀ ਸਬਜ਼ੀ। ਆ ਕੱਲ੍ਹ ਲਿਆਂਦੇ ਸੀਗੇ ਮੈਂਗੋ, ਇਹ ਆਪਾਂ ਕੱਢ ਕੇ ਰੱਖਤੇ ਫਰਿੱਜ 'ਚ ਤੇ ਫਰਿੱਜ 'ਚ ਲਗਾਤੇ। ਤੇ ਭਾਂਡੇ ਮੇਰੇ ਸਾਫ਼ ਕਰਨ ਵਾਲੇ ਪਏ ਨੇ, ਜਸਨੀਤ ਦਾ ਸਿੱਪਰ ਵਗੈਰਾ ਹਨਾ, ਦੁੱਧ ਪਿਲਾਏ। ਤੇ ਉਧਰ ਮੈਂ ਭਿੰਡੀਆਂ ਦੀ ਸਬਜ਼ੀ ਧਰੀ ਆ ਰਾਤ। ਸਵੇਰੇ ਬਸ ਹੁਣ ਥੋੜ੍ਹੀ ਜਿਹੀ ਸਵੇਰ ਜੋਗੀ ਹੋਈ ਬਣਾਵਾਂਗੇ ਆਪਾਂ, ਸ਼ਾਮ ਨੂੰ ਕੁਛ ਹੋਰ ਬਣਾਵਾਂਗੇ। ਤੇ ਫਿਰ ਰੋਟੀ ਬਣਾਉਣੇ ਆ, ਭਾਂਡੇ ਸਾਫ਼ ਕਰਦੀ ਆਂ ਤੇ ਕੱਪੜੇ ਧੋਣੇ ਆ। ਤੇ ਬਾਕੀ ਤੁਹਾਨੂੰ ਦੇਵਾਂਗੇ ਜੀ ਚਕੋਰ ਦੀ ਵੀ ਅਪਡੇਟ ਦਿਨੇ, ਜਿਹੜੀ ਵੀ ਹੋਊਗੀ। ਉਹ ਫਿਰਦੀ ਆ ਜੀ ਹੁਣ ਤਾਂ ਉਹ ਦੂਸਰੀ ਕੰਧਾਂ ਤੇ ਗੇੜੇ ਦਿੰਦੀ ਫਿਰਦੀ ਆ। ਸਬਜ਼ੀ ਬਣ ਗਈ ਤੇ ਦੁੱਧ ਨੂੰ ਉਬਾਲੀ ਦਿੱਤੀ, ਆਟਾ ਗੁੰਨਤਾ ਤੇ ਹੁਣ ਆਪਾਂ ਤੜਵਾ ਲਈਏ ਤੋਰੀਆਂ।
ਅੱਜ ਵੀ ਕੋਈ ਚੋਰ ਪੈ ਗਿਆ ਮੇਰੇ ਪੈਰੀਆਂ ਨੇ ਝਿੜਕਾ, ਕਹਿੰਦੇ ਤੈਨੂੰ ਕੱਲ ਕਿਹਾ ਸੀ ਤੋੜ ਦਿੰਨੇ ਆ। ਮੈਂ ਕਿਹਾ ਚੱਲ ਕੋਈ ਨਾ, ਵੀ ਤੋੜਨ ਨੂੰ ਕੀ ਆ, ਵੀ ਜਦੋਂ ਬਣਾਉਣੀਆਂ ਹੋਣਗੀਆਂ ਤਾਜ਼ੀ ਹੀ ਤੋੜ ਲਾਂਗੇ। ਕਹਿੰਦੇ ਹੁਣ ਖਾ ਲਾ ਤਾਜ਼ੀ ਤੋਰੀਆ। ਤੇ ਆ ਮੋਟੀਆਂ ਮੋਟੀਆਂ ਜਿਹੀਆਂ ਰਹਿ ਗਈਆਂ ਜੀ, ਵਧੀਆ ਵਧੀਆ ਕੋਈ ਲੈ ਗਿਆ।
ਠੀਕ ਹੈ, ਕੱਲ ਨੂੰ ਚੰਗਾ।
ਤੇ ਅੱਜ ਉਹ ਸੀਗਾ ਤੋਰੀਆ ਦੀ ਸਬਜ਼ੀ ਬਣਾਉਣ ਦੀ ਸਲਾਹ ਸੀਗੀ।
ਉਹ ਰਹਿ ਗਈਆਂ ਹੁਣ।
ਤੇ ਇਹ ਕੋਈ ਲਈ ਗਿਆ ਤੋੜ ਕੇ। ਆ ਲਓ, ਚਲੋ ਦੇਖਦੇ ਹਾਂ ਜੀ ਜਿੰਨੀਆਂ ਕੁ ਮਿਲਦੀਆਂ ਨੇ। ਆਹ ਛੱਡ ਗਿਆ ਆਪਣੇ ਵਾਸਤੇ ਕੋਈ,
ਆਹ ਤੋੜ ਲੈਂਦੇ ਆ।
ਇੱਕ ਹੋਰ ਰਹਿ ਗਈ।
ਆਹ ਸੀ।
ਚਲੋ ਕੋਈ ਨਾ, ਜੋ ਰੰਗੀਆਂ ਨੇ ਉਹ ਮਿਲ ਜਾਣਗੀਆਂ।
ਕੈਮਰੇ ਖੋਲਦੇ ਆ। ਆਹ ਸੀ।
ਅਸੀਂ ਰੋਟੀ ਰੂਟੀ ਖਾ ਲਈ, ਬਾਕੀ ਕੰਮ ਕਰ ਲਏ। ਮੈਂ ਧੋ ਕੇ ਆਈ ਹਾਂ ਕੱਪੜੇ ਮੇਰੇ। ਆਉਂਦੀ ਨੂੰ ਰਵਨੀਤ ਲੱਗੀ ਪਈ ਸੀ ਆਹ ਕੰਮ ਤੇ। ਮੈਂ ਕਿਹਾ ਕੀ ਕਰੀ ਜਾਂਦੀ ਆ, ਜਦ ਮੈਂ ਦੇਖਿਆ ਇਹਦੀ ਹੇਅਰ ਕੱਟ ਹੋਣ ਲੱਗੀ ਪਈ ਸੀ ਤੇ ਇਹਦੀ ਹੇਅਰ ਕੱਟ ਕਰ ਰਹੀ ਆ ਉਹ।
ਚੱਲ।
ਰਵਨੀਤ, ਤੂੰ ਵੀ ਨਾ ਇਹਨੂੰ ਉਹ ਕਰਦੀ ਤੇ ਇੰਨੇ ਵਾਲ ਇੰਨੇ ਕੱਟ ਤੇ ਦੇਖਿਆ ਕਿਹੋ ਜਿਹਾ ਲੱਗਦਾ।
ਨਹੀਂ, ਮੈਂ ਥੋੜੇ ਥੋੜੇ ਕੱਟੇ ਨੇ। ਖੜ ਜਾਓ, ਮੈਂ ਤੁਹਾਨੂੰ ਦਿਖਾਉਣੀ ਆ।
ਤੇ ਰਵਨੀਤ ਕਰਦੀ ਇਹਦੀ ਹੇਅਰ ਕੱਟ। ਅੱਜ ਆਹ ਕਮਰੇ ਚੋਂ ਕੁਛ ਸਮਾਨ ਕੱਢਿਆ, ਫਿਰ ਮਿਸਤਰੀ ਆਊਗਾ। ਗੇਟ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਆਹ ਕੁਛ ਸਮਾਨ ਹਲੇ ਸੈਟਿੰਗਾਂ ਕਰਦੇ ਆ ਜੀ।
ਇੱਧਰ ਉੱਪਰ ਚੱਲਦੇ ਸੀ। ਟਿਕਦੀ ਕਿਹੜਾ ਹੈਗੀ ਆ ਇਹ?
ਆਹ ਕੱਢ ਕੇ ਇੱਧਰ ਲਾਤੇ, ਟੇਬਲ ਇੱਧਰ ਕੱਢਤਾ, ਬਾਕੀ ਫੇਰ ਦੇਖਾਂਗੇ। ਤੇ ਤਿਆਰੀ ਕਰੀ ਜਾਂਦੇ ਸੀਗੇ, ਫਿਰ ਮਿਸਤਰੀ ਮਤਲਬ ਆਉਣਾ, ਗੇਟ ਗੂਟ ਕੱਢਣ ਦਾ ਕਰਿਆ ਕੰਮ। ਕੱਪੜੇ ਮੈਂ ਧੋ ਲਏ ਤੇ ਆ ਬਰੇਤੀ ਲਿਆਂਦੀ ਆ, ਬਰੇਤੀ ਮੰਗਾ ਲਈ। ਬੱਦਲ ਹੋਏ ਪਏ ਨੇ ਕਾਫੀ ਜ਼ਿਆਦਾ। ਚਕੋਰ ਦਾ ਤਾਂ ਕੋਈ ਪਤਾ ਨਹੀਂ ਕਿੱਧਰ ਚਲੀ ਗਈ, ਹੁਣ ਸ਼ਾਮ ਨੂੰ ਦੇਖਾਂਗੇ ਜਦੋਂ ਆਊਗੀ। ਤੇ ਦੇਖੋ ਜੀ, ਇੰਨੇ ਬੱਦਲ ਹੋਏ ਪਏ ਨੇ। ਆ ਬਰੇਤੀ ਲਿਆਂਦੀ ਆ, ਫਿਰ ਮਿਸਤਰੀ ਲੱਗੂ, ਫਿਰ ਕੱਢਾਂਗੇ ਜੀ ਗੇਟ। ਲਓ ਜੀ, ਹੁਣ ਟਾਈਮ ਹੈਗਾ ਸ਼ਾਮ ਦਾ, ਆਪਾਂ ਸਾਰੇ ਕੰਮ ਕਰ ਲਏ। ਗਰਮੀ ਇੰਨੀ ਜ਼ਿਆਦਾ ਗਰਮੀ ਆ, ਬਹੁਤ ਜ਼ਿਆਦਾ। ਦੇਖੋ ਮੇਰਾ ਸਾਰੇ ਕੱਪੜੇ ਪਸੀਨੇ ਨਾਲ ਕਿਵੇਂ ਭਿੱਜੇ ਪਏ ਨੇ। ਸਬਜ਼ੀ ਬਣਾ ਲਈ, ਆਟਾ ਗੁੰਨ ਲਿਆ ਤੇ ਜਿਹੜੇ ਕੱਪੜੇ ਥੋੜ੍ਹੇ ਮੋਟੇ ਰਹਿੰਦੇ ਸੀਗੇ ਉਹ ਵੀ ਧੋਤੇ ਸ਼ਾਮ ਨੂੰ। ਤੇ ਬਾਕੀ ਕੰਮ ਕਰਦੇ ਆ ਹੁਣ। ਸੰਦੀਪ ਪਾਉਂਦੇ ਨੇ ਮੁਰਗਿਆਂ ਨੂੰ ਦਾਣਾ ਪਾਣੀ ਤੇ ਮੈਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਤੋੜਨੀਆਂ ਨੇ ਬਾਹਰੋਂ। ਅੱਜ ਫਿਰ ਤੋਰੀਏ ਦੀ ਸਬਜ਼ੀ ਬਣਾਈ ਆ ਤੇ ਉਹਦੇ ਨਾਲ ਮੈਨੂੰ ਹਰੀਆਂ ਮਿਰਚਾਂ ਵਧੀਆ ਲੱਗਦੀਆਂ ਨੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਕੱਲ ਨੂੰ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ।
ਸਤਿ ਸ਼੍ਰੀ ਅਕਾਲ ਜੀ।
ਜਦ ਤੱਕ ਲਈ ਬਾਏ ਬਾਏ, ਬਾਏ ਬਾਏ ਕਰਦੀ ਹਾਂ, ਐਂਡ ਕਰਦੀ ਹਾਂ ਮੈਂ ਬਲੌਗ ਦਾ।
ਬਾਈ ਜੀ, ਬਾਈ ਖੁਰਾਕ ਪਾਉਣੇ ਆ ਮੁਰਗੀਆਂ ਨੂੰ ਜੀ, ਫਿਰ ਆਂਡੇ ਭੇਜਾਂਗੇ ਤੁਹਾਨੂੰ।
ਬਾਏ ਜੀ, ਬਾਏ ਜੀ।